ਇਹ ਹੋਇਆ ਜੀ, ਮੈਂ ਉੱਥੋਂ ਲੰਘਦਾ ਪਿਆ, ਮੇਰਾ ਬ੍ਰਦਰ ਆ, ਮੇਰੇ ਭੂਆ ਜੀ ਦਾ ਬੇਟਾ ਹੈ, ਠੀਕ ਆ। ਇਹਨਾਂ ਦੇ ਗੁਆਂਢ ਗੋਲਡਨ ਫੈਨ ਵਾਲੇ ਹੈਗੇ ਆ, ਉਹਨਾਂ ਦੀ ਡਕਟ ਇਹਨਾਂ ਦੇ ਘਰਾਂ ਵੱਲ ਆਉਂਦੀ ਆ। ਸਾਹਮਣੇ ਵੀ ਕਿਸੇ ਨਾਲ ਉਹਨਾਂ ਦਾ ਮਸਲਾ ਪਹਿਲਾਂ ਹੀ ਚੱਲਦਾ ਰਿਹਾ ਅਤੇ ਉਸ ਤੋਂ ਬਾਅਦ ਇਹਨਾਂ ਦਾ ਫੋਨ ਆਇਆ, ਮਤਲਬ ਜਿਸ ਤਰ੍ਹਾਂ ਇਹਨਾਂ ਨੂੰ ਫੋਨ ਕੀਤਾ ਥੱਲੇ ਆ ਕੇ, ਉਹਨਾਂ ਦੇ ਪਾਪਾ ਹੀ ਆਏ। ਜਦੋਂ ਮੈਂ ਗਿਆ, ਉਹਨਾਂ ਦੇ ਪਾਪਾ ਆਏ, ਉਹਨਾਂ ਦੇ ਬੇਟੇ ਦੋ ਨਾਲ ਆਏ ਅਤੇ ਉਹਨਾਂ ਨੇ ਕਿਹਾ ਕਿ ਤੂੰ ਮਤਲਬ ਚਲੋ ਗੱਲ ਜਿਹੜੀ ਵੀ ਆ ਮੁੱਕ ਜਾਂਦੀ ਆ, ਤੁਸੀਂ ਮੈਨੂੰ ਗਲਤ ਤਰੀਕੇ ਕਿਉਂ ਬੋਲੇ? ਅਤੇ ਉਹ ਕਹਿੰਦਾ ਮੈਂ ਇਸ ਤਰ੍ਹਾਂ ਹੀ ਬੋਲਣਾ। ਫਿਰ ਹੱਥੋਂ ਪਾਈ ਹੋ ਗਏ। ਫਿਰ ਇਹਨਾਂ ਦੇ ਲੇਬਰ ਹੀ ਉੱਥੇ 50, 60, 70 ਜਣੇ ਹੈਗੇ ਸੀ, ਉਹ ਥੱਲੇ ਹੌਲੀ ਹੌਲੀ ਆਈ ਗਏ। ਉਹਨਾਂ ਨੇ ਇੱਟਾਂ ਮਾਰੀਆਂ ਕਾਫੀ, ਰਾਡਾਂ ਰੂਡਾਂ ਮਾਰੀਆਂ। ਅੰਕਲ ਦੇ ਸਿਰ 'ਤੇ ਕਾਫੀ ਸੱਟ ਲੱਗੀ, ਹੱਥ 'ਤੇ ਲੱਗੀ ਆ। ਮੇਰੇ ਭੂਆ ਜੀ ਦੇ ਵੀ ਇੱਟ ਵੱਜੀ, ਮੈਂ ਖੁਦ ਵੇਖਿਆ ਅਤੇ ਮੈਂ ਫਿਰ ਵੀ ਬਚਾਉਂਦਾ ਰਿਹਾ, ਜਾਓ ਕੋਈ ਗੱਲ ਨਹੀਂ ਇਸ ਤਰ੍ਹਾਂ। ਪਰ ਇਸ ਤਰ੍ਹਾਂ ਗਲਤ ਗੱਲ ਆ, ਮਤਲਬ ਇਸ ਤਰ੍ਹਾਂ ਸਾਡੇ ਨਾਲ, ਆਪਾਂ ਸਹਿਬੇਸੀਤ ਬੰਦੇ ਆ ਮੁਹੱਲੇ ਦੇ, ਸਾਡੇ ਨਾਲ ਹੋ ਸਕਦਾ ਅਤੇ ਕਿਸੇ ਨਾਲ ਵੀ ਹੋ ਸਕਦਾ ਵਾ। ਬਾਕੀ ਇਹ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਲੱਗਦਾ ਤੁਹਾਨੂੰ ਮੁਹੱਲੇ ਵਿੱਚ ਫੈਕਟਰੀ ਹੋਣਾ ਜਾਇਜ਼ ਹੈ?
ਨਹੀਂ ਜੀ, ਉਹ ਤਾਂ ਬਿਲਕੁਲ ਹੀ, ਉਹ ਤਾਂ ਕਾਫੀ ਦੇਰ ਦੀ ਚੁੱਕੀ ਗਈ ਹੈ। ਇਹ ਚਲਾ ਰਹੇ ਆ, ਚਾਰ ਮੰਜ਼ਲੀ ਫੈਕਟਰੀ ਹੈ, ਠੀਕ ਆ।
ਹੂੰ ਹੂੰ। ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਪੁਲਿਸ ਵੱਲੋਂ ਹਾਲੇ ਤਾਂ ਆਪਾਂ ਉੱਥੇ ਹੋ ਕੇ ਆਏ ਸੀ ਅਤੇ ਸੱਟ ਜ਼ਿਆਦਾ ਲੱਗੀ ਆ, ਅਸਾਂ ਇੱਥੇ ਹੀ ਆ ਕੇ ਹਾਲੇ ਪੁਲਿਸ ਵਾਲੇ ਵੱਲ ਮਤਲਬ ਲਿਖਾ ਆਏ ਸੀ ਸਾਰਾ ਕੁਛ।
ਕੀ ਮੰਗ ਕਰਦੇ ਹੋ?
ਮੰਗ ਇਹੀ ਵੀ ਚਲੋ ਜੋ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ।